ਬਾਰਿਸ਼ ਦੇ ਮੌਸਮ ਵਿੱਚ ਕੀ ਖਾਈਏ ਤੇ ਕੀ ਨਾ ਖਾਈਏ, ਜਿਸ ਦੇ ਨਾਲ ਅਸੀਂ ਆਪਣੀ ਸਿਹਤ ਨੂੰ ਵਧੀਆ ਰੱਖ ਸਕੀਏ। ਦੇਖੋ, ਜਦੋਂ ਬਾਰਿਸ਼ ਦਾ ਮੌਸਮ ਸ਼ੁਰੂ ਹੋ ਜਾਂਦਾ ਹੈ ਤਾਂ ਡਾਈਜੈਸ਼ਨ ਵੀ ਜਿਹੜਾ ਹੈ ਥੋੜਾ ਵੀਕ ਪੈਣਾ ਸ਼ੁਰੂ ਹੋ ਜਾਂਦਾ ਹੈ। ਕਈਆਂ ਨੂੰ ਤਾਂ ਡਾਈਜੈਸ਼ਨ ਨੂੰ ਲੈ ਕੇ ਢੇਰ ਸਾਰੀ ਪ੍ਰੋਬਲਮ ਜੋ ਹੈ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਵੇਂ ਕਿ ਭੁੱਖ ਨਹੀਂ ਲੱਗਦੀ, ਬਲੋਟਿੰਗ, ਪੇਟ ਫੁੱਲਿਆ ਫੁੱਟਿਆ ਫੁੱਲਿਆ ਰਹਿਣਾ, ਪੇਟ ਗੈਸ ਦੀ ਪ੍ਰੋਬਲਮ ਹੋ ਜਾਂਦੀ ਹੈ, ਕਈਆਂ ਨੂੰ ਕਬਜ਼ ਦੀ ਪ੍ਰੋਬਲਮ ਹੋ ਜਾਂਦੀ ਹੈ ਤਾਂ ਕਈਆਂ ਦਾ ਪੇਟ ਖਰਾਬ ਵੀ ਹੋ ਜਾਂਦਾ। ਸੋ ਅਲੱਗ-ਅਲੱਗ ਤਰ੍ਹਾਂ ਨਾਲ ਜੋ ਹੈ ਕਈਆਂ ਨੂੰ ਜੋ ਹੈ ਡਾਈਜੈਸ਼ਨ ਨੂੰ ਲੈ ਕੇ ਆਪਣੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਸੋ ਅੱਜ ਮੈਂ ਤੁਹਾਨੂੰ ਇਹੀ ਦੱਸਣ ਜਾ ਰਹੀ ਹਾਂ ਕਿ ਕਿਸ ਤਰ੍ਹਾਂ ਦੇ ਚੇਂਜਸ ਬਹੁਤ ਜ਼ਰੂਰੀ ਨੇ ਆਪਣੀ ਡਾਈਟ ਦੇ ਵਿੱਚ ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਦੇਖੋ, ਅਸੀਂ ਅਗਰ ਗੱਲ ਕਰੀਏ, ਵਾਤ ਦੋਸ਼ ਜੋ ਹੈ ਵੱਧ ਜਾਂਦਾ ਹੈ। ਜਿਨ੍ਹਾਂ ਨੂੰ ਪਿੱਤ ਦੋਸ਼ ਹੁੰਦਾ ਹੈ, ਉਹਨਾਂ ਨੂੰ ਵੀ ਆਪਣੇ ਇੱਥੇ ਖਾਣ ਪੀਣ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਸਾਨੂੰ ਹਲਕੇ ਤੋਂ ਹਲਕਾ ਭੋਜਨ ਬਾਰਿਸ਼ਾਂ ਦੇ ਮੌਸਮ ਵਿੱਚ ਜ਼ਰੂਰ ਰੱਖਣਾ ਚਾਹੀਦਾ ਔਰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕੋਈ ਵੀ ਅਜਿਹਾ ਭੋਜਨ ਅਸੀਂ ਨਾ ਖਾਈਏ ਜਿਸ ਦੇ ਨਾਲ ਕਿਸੇ ਤਰ੍ਹਾਂ ਦਾ ਇਨਫੈਕਸ਼ਨ, ਵਾਇਰਸ ਜਾਂ ਬੈਕਟੀਰੀਆ ਸਾਡੇ ਅੰਦਰ ਜਾਵੇ ਔਰ ਉਸ ਦੇ ਨਾਲ ਪ੍ਰੋਬਲਮ ਜੋ ਹੈ ਵੱਧ ਨਾ ਜਾਏ। ਸੋ ਅਗਰ ਤੁਸੀਂ ਕਣਕ ਦੀ ਰੋਟੀ ਖਾਂਦੇ ਹੋ, ਆਪਾਂ ਸਭ ਤੋਂ ਪਹਿਲਾਂ ਰੋਟੀ ਦੀ ਗੱਲ ਕਰਦੇ ਹਾਂ, ਤਾਂ ਕਣਕ ਦੀ ਰੋਟੀ ਖਾਂਦੇ ਹੋ ਜਾਂ ਫਿਰ ਤੁਸੀਂ ਮਿਲਟਸ ਦੀ ਰੋਟੀ ਖਾ ਰਹੇ ਹੋ ਤਾਂ ਜ਼ਰੂਰ ਹਲਕਾ ਜਿਹਾ ਦੇਸੀ ਘਿਓ ਲਗਾ ਕੇ ਉਸ ਨੂੰ ਤੁਸੀਂ ਖਾਓ, ਤਾਂ ਕਿ ਜਿਹੜਾ ਹੈ ਖੁਸ਼, ਕਿਉਂਕਿ ਮਿਲਟਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਬਹੁਤ ਖੁਸ਼ਕ ਹੁੰਦੇ ਨੇ, ਤਾਂ ਇਸ ਦੇ ਨਾਲ ਜੋ ਹੈ ਵਾਤ ਦੋਸ਼ ਹੋਰ ਵੱਧ ਸਕਦਾ ਹੈ। ਸੋ ਇਸ ਲਈ ਤੁਸੀਂ ਹਲਕਾ ਜਿਹਾ ਦੇਸੀ ਘਿਓ ਦੇ ਨਾਲ ਚੋਪੜ ਕੇ ਰੋਟੀ ਨੂੰ ਫਿਰ ਹੀ ਇਸ ਨੂੰ ਖਾਓ, ਤਾਂ ਕਿ ਉਸਦਾ ਡਾਈਜੈਸ਼ਨ ਸਹੀ ਤਰ੍ਹਾਂ ਹੋ ਸਕੇ ਔਰ ਪੇਟ ਵਿੱਚ ਗੈਸ ਦੀ ਪ੍ਰੋਬਲਮ ਜੋ ਹੈ ਬਹੁਤ ਜ਼ਿਆਦਾ ਨਾ ਵੱਧ ਸਕੇ। ਦਾਲ ਦੀ ਅਸੀਂ ਗੱਲ ਕਰੀਏ ਤਾਂ ਮੂੰਗੀ ਦੀ ਦਾਲ, ਜਿਹੜੀ ਪੀਲੀ ਦਾਲ ਹੁੰਦੀ ਹੈ ਜਾਂ ਫਿਰ ਸਾਬਤ ਮੂੰਗੀ ਦੀ ਦਾਲ ਹੈ, ਇਹ ਤੁਸੀਂ ਖਾਓ, ਪ੍ਰੋਟੀਨ ਵੀ ਚੰਗੀ ਮਾਤਰਾ ਵਿੱਚ ਮਿਲੇਗਾ ਔਰ ਇਹ ਡਾਈਜੈਸਟ ਕਰਨ ਦੇ ਵਿੱਚ ਵੀ ਬਹੁਤ ਈਜ਼ੀ ਰਹਿੰਦੀ ਹੈ। ਸੋ ਦਾਲ ਜਦੋਂ ਵੀ ਬਣਾਉਣੀ ਹੈ ਤਾਂ ਉਸਨੂੰ ਥੋੜਾ ਚਿਰ ਪਹਿਲਾਂ ਭਿਓ ਕੇ ਜ਼ਰੂਰ ਰੱਖੋ। ਭਿਉਣ ਤੋਂ ਬਾਅਦ ਅਗਰ ਤੁਸੀਂ ਬਣਾਉਂਦੇ ਹੋ ਤਾਂ ਉਸ ਦੇ ਨਾਲ ਪੇਟ ਗੈਸ ਦੀ ਪ੍ਰੋਬਲਮ ਨਹੀਂ ਹੁੰਦੀ ਹੈ, ਡਾਈਜੈਸਟ ਤੁਸੀਂ ਈਜ਼ੀਲੀ ਕਰ ਸਕਦੇ ਹੋ। ਅਰਹਰ ਦੀ ਦਾਲ ਜਿਹੜੀ ਹੈ ਉਹ ਵੀ ਤੁਸੀਂ ਬਾਰਿਸ਼ ਦੇ ਮੌਸਮ ਵਿੱਚ ਇਸਤੇਮਾਲ ਕਰ ਸਕਦੇ ਹੋ, ਬਹੁਤ ਚੰਗੀ ਰਹੇਗੀ। ਜਿਹੜੇ ਲੋਕ ਚੌਲ ਖਾਣਾ ਪਸੰਦ ਕਰਦੇ ਨੇ ਤਾਂ ਜਿਹੜਾ ਇੱਕ ਸਾਲ ਪੁਰਾਣਾ ਚੌਲ ਹੁੰਦਾ ਹੈ ਬਣਿਆ ਪੱਕਿਆ ਹੋਇਆ, ਉਹ ਤੁਸੀਂ ਬਣਾਓ, ਉਹ ਤੁਹਾਡੇ ਲਈ ਸਹੀ ਰਹੇਗਾ। ਤੇ ਜਿਹੜਾ ਨਵਾਂ ਚੌਲ ਆਇਆ ਹੁੰਦਾ ਹੈ ਉਸ ਨੂੰ ਨਹੀਂ ਬਾਰਿਸ਼ਾਂ ਦੇ ਮੌਸਮ ਵਿੱਚ ਖਾਣਾ ਚਾਹੀਦਾ, ਕਿਉਂਕਿ ਉਹ ਹੈਵੀ ਹੁੰਦਾ ਹੈ। ਸੋ ਜੇ ਨਵਾਂ ਚੌਲ ਖਾਣਾ ਵੀ ਪਵੇ ਤਾਂ ਪਹਿਲਾਂ ਉਸਨੂੰ ਕੜਾਈ ਦੇ ਵਿੱਚ ਥੋੜਾ ਭੁੰਨ ਲਓ, ਸੇਕ ਲਗਾ ਕੇ ਥੋੜਾ ਭੁੰਨ ਲਓ, ਉਸ ਤੋਂ ਬਾਅਦ ਇਸ ਨੂੰ ਬਣਾਓ। ਔਰ ਕੁੱਕਰ ਦੇ ਵਿੱਚ ਸੀਟੀ ਲਗਾ ਕੇ ਨਹੀਂ ਬਿਲਕੁਲ ਵੀ ਬਣਾਣੇ, ਖੁੱਲੇ ਭਾਂਡੇ ਵਿੱਚ ਬਣਾਓ ਤੇ ਉਸਦਾ ਐਕਸਟਰਾ ਪਹਿਲਾਂ ਜ਼ਿਆਦਾ ਪਾਣੀ ਪਾ ਕੇ ਬਣਾਓ ਤੇ ਉਹ ਉਬਾਲ ਲਓ ਤੇ ਪਾਣੀ ਕੱਢ ਦਿਓ। ਉਸ ਤੋਂ ਬਾਅਦ ਜਿਹੜੇ ਉਬਲੇ ਹੋਏ ਚਾਵਲ ਨੇ ਉਹ ਖਾਣੇ ਚਾਹੀਦੇ ਨੇ, ਡਾਈਜੈਸਟ ਕਰਨ ਲਈ ਬਹੁਤ ਹੀ ਆਸਾਨ ਰਹਿਣਗੇ ਔਰ ਬਹੁਤ ਅੱਛਾ ਰਹੇਗਾ। ਅਗਰ ਵਿੱਚ ਸਬਜ਼ੀ ਵਿੱਚ ਜਾਂ ਚੌਲ ਜਾਂ ਕੋਈ ਵੀ ਚੀਜ਼ ਤੁਸੀਂ ਐਵੇਂ ਖਾ ਰਹੇ ਹੋ ਤਾਂ ਤੁਸੀਂ ਉਸਦੇ ਵਿੱਚ ਹਿੰਗ ਦਾ ਇਸਤੇਮਾਲ ਕਰੋ। ਔਰ ਜਿਹੜੇ ਸਾਡੇ ਰਸੋਈ ਦੇ ਵਿੱਚ ਕਈ ਮਸਾਲੇ ਹੁੰਦੇ ਨੇ, ਜੀਰਾ ਹੈ, ਅਜਵਾਇਣ ਹੈ, ਕਾਲੀ ਮਿਰਚ ਹੈ, ਇਹਨਾਂ ਦਾ ਇਸਤੇਮਾਲ ਵੀ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਹ ਜੋ ਹੈ ਸਾਡੇ ਡਾਈਜੈਸ਼ਨ ਨੂੰ ਵਧੀਆ ਬਣਾ ਕੇ ਰੱਖਦੇ ਨੇ, ਮੈਟਾਬੋਲਿਜ਼ਮ ਜਿਹੜਾ ਹੈ ਸਹੀ ਰਹਿੰਦਾ ਹੈ, ਜਿਸ ਦੇ ਨਾਲ ਜੋ ਵੀ ਤੁਸੀਂ ਖਾ ਰਹੇ ਹੋ ਉਹ ਡਾਈਜੈਸਟ ਟਾਈਮਲੀ ਹੁੰਦਾ ਰਹਿੰਦਾ ਹੈ। ਇਹ ਨਹੀਂ ਹੋਏਗਾ ਕਿ ਖਾ ਲਿਆ ਤੇ ਇਹ ਲੱਗ ਰਿਹਾ ਕਿ ਪੇਟ ਵਿੱਚ ਸਭ ਕੁਝ ਉਵੇਂ ਪਿਆ, ਡਾਈਜੈਸਟ ਨਹੀਂ ਹੋ ਰਿਹਾ, ਭਾਰਾਪਨ ਲੱਗ ਰਿਹਾ। ਸੋ ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਜਿਹੜੇ ਘਰ ਦੇ ਮਸਾਲੇ ਹੁੰਦੇ ਨੇ ਉਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ ਤਾਂ ਡਾਈਜੈਸ਼ਨ ਬਹੁਤ ਅੱਛਾ ਰਹੇਗਾ। ਦਹੀਂ ਔਰ ਲੱਸੀ ਵੀ ਤੁਸੀਂ ਇਸਤੇਮਾਲ ਜ਼ਰੂਰ ਕਰ ਸਕਦੇ ਹੋ, ਸਿਰਫ ਰਾਤ ਦੇ ਸਮੇਂ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਹੈ। ਜੇਕਰ ਤੁਸੀਂ ਦਹੀਂ ਦੀ ਲੱਸੀ ਪੀ ਰਹੇ ਹੋ ਤਾਂ ਇਸ ਦੇ ਵਿੱਚ ਵੀ ਤੁਸੀਂ ਭੁੰਨਿਆ ਹੋਇਆ ਜਿਹੜਾ ਜੀਰਾ ਹੁੰਦਾ ਹੈ, ਇਸ ਨੂੰ ਪੀਸ ਕੇ ਤੁਸੀਂ ਇਸ ਦੇ ਵਿੱਚ ਪਾ ਸਕਦੇ ਹੋ। ਕਾਲੀ ਮਿਰਚ ਵੀ ਪਾ ਕੇ ਇਸ ਨੂੰ ਤੁਸੀਂ ਪੀ ਸਕਦੇ ਹੋ, ਥੋੜਾ ਸੇਂਧਾ ਨਮਕ ਪਾ ਕੇ ਵੀ ਇਸ ਨੂੰ ਪੀ ਸਕਦੇ ਹੋ। ਇਸ ਦੇ ਨਾਲ ਵੀ ਇਸ ਦਾ ਟੇਸਟ ਵੀ ਅੱਛਾ ਹੋ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਤੁਹਾਡੇ ਡਾਈਜੈਸ਼ਨ ਦੇ ਲਈ ਵੀ ਬਹੁਤ ਚੰਗੀ ਰਹੇਗੀ। ਅੱਗੋਂ ਆਪਾਂ ਗੱਲ ਕਰੀਏ ਕਈ ਤਰ੍ਹਾਂ ਦੀ ਦੇਖੋ ਚਟਨੀ ਆ, ਚਟਨੀ ਜਿਹੜੀ ਹੁੰਦੀ ਹੈ ਬਹੁਤ ਹੀ ਡਾਈਜੈਸਟਿਵ ਹੁੰਦੀਆਂ ਨੇ। ਤਿਲ ਦੀ ਚਟਨੀ ਤੁਸੀਂ ਬਣਾ ਸਕਦੇ ਹੋ ਸਪੈਸ਼ਲੀ ਇਸ ਮੌਸਮ ਵਿੱਚ ਖਾਣ ਲਈ। ਲਸਣ ਦੀ ਚਟਨੀ ਹੁੰਦੀ ਹੈ ਵੀ ਬਹੁਤ ਅੱਛੀ ਰਹਿਣ ਵਾਲੀ ਹੈ, ਜੋ ਬਹੁਤ ਸਾਰੇ ਫਾਇਦੇ ਵੀ ਤੁਹਾਨੂੰ ਮਿਲਣਗੇ, ਕਿਉਂਕਿ ਅਸੀਂ ਘਰ ਦੇ ਵਿੱਚ ਜਿੰਨੀਆਂ ਵੀ ਚਟਨੀ ਵਗੈਰਾ ਬਣਾਉਂਦੇ ਹਾਂ ਬਹੁਤ ਅੱਛੇ ਇਸ ਵਿੱਚ ਮਸਾਲੇ ਵਗੈਰਾ ਇਸਤੇਮਾਲ ਕਰਦੇ ਹਾਂ ਤੇ ਇਹ ਸਾਰੇ ਜਦੋਂ ਅਸੀਂ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਚੀਜ਼ਾਂ ਆਪਣੇ ਖਾਣੇ ਦੇ ਨਾਲ ਖਾਂਦੇ ਹਾਂ ਤੇ ਡਾਈਜੈਸ਼ਨ ਦੇ ਲਈ ਚੰਗੇ ਐਂਜ਼ਾਈਮਸ ਦਾ ਕੰਮ ਕਰਦੇ ਆ ਔਰ ਡਾਈਜੈਸ਼ਨ ਬਹੁਤ ਅੱਛਾ ਹੋ ਜਾਂਦਾ। ਸੋ ਤਿਲ ਦੀ ਚਟਨੀ ਹੈ, ਲਸਣ ਦੀ ਚਟਨੀ ਹੈ, ਪੁਦੀਨੇ ਦੀ ਚਟਨੀ ਹੈ, ਨਿੰਬੂ ਦਾ ਅਚਾਰ ਹੈ, ਅੰਬ ਦਾ ਅਚਾਰ ਹੈ। ਸੋ ਜਿਹੜਾ ਅੰਬ ਦਾ ਅਚਾਰ ਹੁੰਦਾ ਇਸ ਵਿੱਚ ਵੀ ਢੇਰ ਸਾਰੇ ਮਸਾਲੇ ਵਰਤੇ ਜਾਂਦੇ ਨੇ, ਮੇਥੇ ਪਾਏ ਜਾਂਦੇ ਆ, ਧਨੀਆ, ਸਾਬਤ ਧਨੀਆ ਵਗੈਰਾ, ਬਹੁਤ ਸਾਰੀ ਚੀਜ਼ਾਂ ਇਸ ਤਰ੍ਹਾਂ ਦੀਆਂ ਪਈਆਂ ਹੁੰਦੀਆਂ ਔਰ ਇਹਨਾਂ ਸਾਰੇ ਹੀ ਮਸਾਲਿਆਂ ਦਾ ਇਸ ਮੌਸਮ ਵਿੱਚ ਫਾਇਦਾ ਮਿਲਦਾ। ਪਰ ਇੱਥੇ ਜ਼ਰੂਰ ਤੁਸੀਂ ਯਾਦ ਰੱਖਣਾ ਕਿ ਬਹੁਤ ਜ਼ਿਆਦਾ ਮਸਾਲੇਦਾਰ ਸਪਾਈਸੀ ਚੀਜ਼ਾਂ, ਬਹੁਤ ਜ਼ਿਆਦਾ ਨਮਕ ਵਾਲੀ ਚੀਜ਼ਾਂ ਤੁਸੀਂ ਇਸ ਮੌਸਮ ਵਿੱਚ ਨਹੀਂ ਖਾਣੀਆਂ ਨੇ। ਇਹਨਾਂ ਗੱਲਾਂ ਦਾ ਧਿਆਨ ਤੁਸੀਂ ਬਹੁਤ ਜ਼ਿਆਦਾ ਰੱਖਣਾ। ਔਰ ਅਗਰ ਆਪਾਂ ਹੁਣ ਇੱਥੇ ਗੱਲ ਕਰੀਏ ਸਬਜ਼ੀਆਂ ਦੀ, ਤਾਂ ਜਿੰਨੀਆਂ ਵੀ ਮੌਸਮੀ ਸਬਜ਼ੀਆਂ ਨੇ ਉਹ ਤੁਹਾਨੂੰ ਖਾਣੀ ਚਾਹੀਦੀ ਹੈ, ਜਿਵੇਂ ਕਿ ਘੀਆ, ਟਿੰਡਾ, ਕਰੇਲਾ, ਕੱਦੂ, ਇਹ ਚੀਜ਼ਾਂ ਤੁਸੀਂ ਖਾਓ ਔਰ ਹਰੇ ਪੱਤੇਦਾਰ ਸਬਜ਼ੀਆਂ ਇਸ ਮੌਸਮ ਵਿੱਚ ਨਹੀਂ ਖਾਣੀਆਂ। ਅਦਰਵਾਈਜ਼ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਗ੍ਰੀਨ ਲੀਫੀ ਵੈਜੀਟੇਬਲ ਸਾਡੀ ਸਿਹਤ ਲਈ ਬਹੁਤ ਅੱਛੀਆਂ ਹੁੰਦੀਆਂ ਨੇ, ਪਰ ਜਦੋਂ ਗੱਲ ਬਰਸਾਤਾਂ ਦੇ ਮੌਸਮ ਦੀ ਆਉਂਦੀ ਹੈ ਤਾਂ ਸਾਨੂੰ ਜ਼ਰੂਰ ਇਸ ਮੌਸਮ ਵਿੱਚ ਥੋੜਾ ਗੁਰੇਜ਼ ਕਰਨਾ ਹੀ ਪਏਗਾ ਹਰੀ ਪੱਤੇਦਾਰ ਸਬਜ਼ੀਆਂ ਦੇ ਤੌਰ ਤੇ, ਕਿਉਂਕਿ ਕਈ ਲੋਕ ਸਲਾਦ ਦੇ ਤੌਰ ਤੇ ਵੀ ਹਰੀ ਪੱਤੇਦਾਰ ਸਬਜ਼ੀਆਂ ਦਾ ਇਸਤੇਮਾਲ ਕਰਦੇ ਆ, ਤਾਂ ਕੱਚੀਆਂ ਤਾਂ ਬਿਲਕੁਲ ਵੀ ਨਹੀਂ ਖਾਣੀਆਂ ਹਰੀ ਪੱਤੇਦਾਰ ਸਬਜ਼ੀਆਂ ਇਸ ਮੌਸਮ ਦੇ ਵਿੱਚ, ਕਿਉਂਕਿ ਕਿਸੇ ਤਰ੍ਹਾਂ ਦਾ ਕਈ ਵਾਰੀ ਕੋਈ ਬੈਕਟੀਰੀਆ ਇਸ ਦੇ ਨਾਲ ਅੰਦਰ ਜਾ ਸਕਦਾ ਹੈ ਤੇ ਇਸ ਵੇਲੇ ਸਾਡੀ ਇਮਿਊਨਿਟੀ ਵੀ ਥੋੜੀ ਵੀਕ ਹੋਈ ਹੁੰਦੀ ਹੈ। ਸੋ ਸਾਨੂੰ ਇਸ ਵਕਤ ਵਿੱਚ ਜੋ ਹੈ, ਜੋ ਮੈਂ ਪਹਿਲਾਂ ਗੱਲ ਕੀਤੀ ਹੈ, ਦਾਲ ਹੈ ਜਾਂ ਮੌਸਮੀ ਸਬਜ਼ੀਆਂ ਜਿਹੜੀਆਂ ਉਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਹਰੀ ਪੱਤੇਦਾਰ ਸਬਜ਼ੀਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਅਗਰ ਖਾਣੀ ਹੀ ਪਏ ਤਾਂ ਉਸਨੂੰ ਅੱਛੀ ਤਰ੍ਹਾਂ ਪਕਾ ਕੇ ਹੀ ਤੁਸੀਂ ਖਾਓ ਤਾਂ ਕਿ ਕਿਸੇ ਤਰ੍ਹਾਂ ਦਾ ਕਿਸੇ ਬੈਕਟੀਰੀਆ ਦੀ ਇਨਫੈਕਸ਼ਨ ਦੀ ਪ੍ਰੋਬਲਮ ਤੁਹਾਨੂੰ ਨਾ ਹੋ ਸਕੇ। ਅੱਗੋਂ ਗੱਲ ਕਰੀਏ ਪਾਣੀ, ਹਲਕਾ ਗੁਨਗੁਨਾ ਪਾਣੀ ਹੀ ਇਸ ਮੌਸਮ ਵਿੱਚ ਪੀਓ ਤੁਸੀਂ, ਠੰਡਾ ਫ੍ਰਿਜ ਵਾਲਾ ਪਾਣੀ ਨਾ ਪੀਓ ਤਾਂ ਕਿ ਤੁਹਾਡਾ ਗਲਾ ਖਰਾਬ ਨਾ ਹੋਵੇ, ਕੋਲਡ ਦੀ ਪ੍ਰੋਬਲਮ ਨਾ ਹੋਵੇ, ਕਿਉਂਕਿ ਗਰਮ ਸਰਦ ਮੌਸਮ ਜਦੋਂ ਹੋ ਜਾਂਦਾ ਹੈ, ਕਦੀ ਏਸੀ ਲੱਗਿਆ, ਕਦੀ ਬਾਰਿਸ਼ ਹੋ ਗਈ, ਇੱਕਦਮ ਠੰਡ ਲੱਗ ਰਹੀ ਹੈ, ਸੋ ਅਜਿਹੇ ਮੌਸਮ ਦੇ ਵਿੱਚ ਹੀ ਇਮਿਊਨਿਟੀ ਵੀਕ ਹੋ ਜਾਂਦੀ ਹੈ ਔਰ ਉਸ ਦੇ ਨਾਲ ਜੋ ਹੈ ਕਿਸੇ ਤਰ੍ਹਾਂ ਦਾ ਇਨਫੈਕਸ਼ਨ ਹੋ ਜਾਂਦਾ, ਥਰੋਟ ਇਨਫੈਕਸ਼ਨ ਹੋ ਜਾਂਦਾ, ਗਲੇ ਦਾ ਇਨਫੈਕਸ਼ਨ ਹੋ ਜਾਂਦਾ, ਖਾਂਸੀ, ਜ਼ੁਕਾਮ, ਇਹ ਚੀਜ਼ਾਂ ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਪਹਿਲਾਂ ਤੋਂ ਹੀ ਅਗਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਇਹਨਾਂ ਮੌਸਮੀ ਬਿਮਾਰੀਆਂ ਤੋਂ ਜ਼ਰੂਰ ਬਚ ਸਕਦੇ ਹੋ। ਸੋ ਅਗਰ ਤੁਸੀਂ ਇਹ ਵੀ ਟਰਾਈ ਕਰ ਸਕਦੇ ਹੋ ਕਿ ਇੱਕ ਲੀਟਰ ਜਾਂ ਅੱਧਾ ਲੀਟਰ ਪਾਣੀ ਦੇ ਵਿੱਚ ਤੁਸੀਂ ਕਈ ਤਰ੍ਹਾਂ ਦੇ ਮਸਾਲੇ, ਜਿਵੇਂ ਕਿ ਸੌਂਫ ਹੈ, ਮੇਥੇ ਹੈ, ਜੀਰਾ ਹੈ ਜਾਂ ਅਜਵਾਇਣ ਹੈ, ਕਾਲੀ ਮਿਰਚ ਹੈ, ਥੋੜ੍ਹੀ ਥੋੜ੍ਹੀ ਚੀਜ਼ਾਂ ਪਾ ਕੇ ਰੱਖ ਦਿਓ। ਫਿਰ ਇਸ ਨੂੰ ਅੱਛੀ ਤਰ੍ਹਾਂ ਤੁਸੀਂ ਉਬਾਲ ਲਓ। ਜਦੋਂ ਉਹ ਪਾਣੀ ਜੋ ਹੈ ਅੱਧਾ ਰਹਿ ਜਾਏ ਤਾਂ ਉਸਨੂੰ ਪੁਣ ਲਓ, ਛਾਣ ਕੇ ਰੱਖ ਲਓ। ਤਾਂ ਥੋੜ੍ਹਾ ਥੋੜ੍ਹਾ ਤੁਸੀਂ ਨਾਰਮਲ ਪਾਣੀ ਦੇ ਵਿੱਚ ਮਿਕਸ ਕਰਕੇ ਜਾਂ ਇਸ ਪਾਣੀ ਨੂੰ ਹੀ ਥੋੜ੍ਹਾ ਥੋੜ੍ਹਾ ਦੇਰ ਬਾਅਦ ਤੁਸੀਂ ਪੀ ਸਕਦੇ ਹੋ। ਇਸ ਦੇ ਨਾਲ ਵੀ ਤੁਹਾਡੀ ਇਮਿਊਨਿਟੀ ਵੀ ਵਧੀਆ ਬਣੀ ਰਹੇਗੀ, ਤੁਹਾਡਾ ਮੈਟਾਬੋਲਿਜ਼ਮ ਵੀ ਸਹੀ ਚੱਲਦਾ ਰਹੇਗਾ, ਤੁਹਾਨੂੰ ਡਾਈਜੈਸ਼ਨ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ ਤੇ ਮੌਸਮੀ ਬਿਮਾਰੀਆਂ ਤੋਂ ਵੀ ਤੁਸੀਂ ਜ਼ਰੂਰ ਬਚੇ ਰਹੋਗੇ। ਸੋ ਹਾਈਡਰੇਟ ਖੁਦ ਨੂੰ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਉਸ ਦੇ ਲਈ ਤੁਸੀਂ ਹਲਕਾ ਗੁਨਗੁਨਾ ਪਾਣੀ ਹੀ ਪੀਓ। ਔਰ ਇੱਥੇ ਜਿਨ੍ਹਾਂ ਨੂੰ ਚਾਹ ਪੀਣ ਦਾ ਬਹੁਤ ਸ਼ੌਂਕ ਹੁੰਦਾ ਹੈ, ਚਾਹ ਤੁਸੀਂ ਪੀਂਦੇ ਹੋ ਤਾਂ ਉਸ ਨੂੰ ਬਣਾਉਣ ਵੇਲੇ ਵੀ ਤੁਸੀਂ ਇਸ ਦੇ ਵਿੱਚ ਸੌਂਫ, ਅਜਵਾਇਣ ਜਾਂ ਆਪਾਂ ਹਰੀ ਇਲਾਇਚੀ ਜਿਵੇਂ ਪਾਉਂਦੇ ਹਾਂ, ਇਹ ਚੀਜ਼ਾਂ ਪਾ ਕੇ ਹੀ ਚਾਹ ਬਣਾਓ ਤਾਂ ਕਿ ਡਾਈਜੈਸਟ ਹੋ ਸਕੇ। ਇਸ ਦੇ ਨਾਲ ਤੁਹਾਨੂੰ ਗੈਸ ਦੀ ਪ੍ਰੋਬਲਮ ਨਾ ਹੋਵੇ। ਜਾਂ ਤੁਸੀਂ herbal tea ਵੀ ਇਹਨਾਂ ਦੀ ਥਾਂ ਤੇ ਪੀ ਸਕਦੇ ਹੋ। ਕਈ ਕਾਲੀ ਮਿਰਚ ਦੀ ਚਾਹ ਬਣਾ ਕੇ ਵੀ ਪੀਂਦੇ ਨੇ, ਪਾਣੀ ਵਿੱਚ ਬੋਇਲ ਕਰਨਾ ਹੁੰਦਾ ਔਰ ਉਹ ਪੀ ਲੈਂਦੇ ਆ। ਔਰ ਕਈ ਜਾਂ ਫਿਰ ਤੁਸੀਂ ਥੋੜਾ ਅਦਰਕ ਪਾ ਕੇ ਵੀ ਇਸ ਨੂੰ ਤੁਸੀਂ ਪੀ ਸਕਦੇ ਹੋ, ਕਿਉਂਕਿ ਇਹ ਸਾਰੇ ਜਿਹੜੇ ਸਾਡੇ ਮਸਾਲੇ ਹੁੰਦੇ ਨੇ, ਐਂਟੀ ਬੈਕਟੀਰੀਅਲ ਪ੍ਰਾਪਰਟੀ ਇਹਨਾਂ ਦੇ ਵਿੱਚ ਹੁੰਦੀ ਹੈ, ਤਾਂ ਕਿਸੇ ਵੀ ਤਰ੍ਹਾਂ ਦੇ ਇਨਫੈਕਸ਼ਨ ਤੋਂ ਅਸੀਂ ਜੋ ਹੈ, ਕਿਸੇ ਵੀ ਤਰ੍ਹਾਂ ਦੇ ਵਾਇਰਸ ਤੋਂ ਜੋ ਅਸੀਂ ਹੈ ਜ਼ਰੂਰ ਬਚ ਸਕਦੇ ਹਾਂ। ਫਰੂਟਸ ਦੀ ਜੇਕਰ ਗੱਲ ਕਰੀਏ, ਮੌਸਮੀ ਫਰੂਟ ਤੁਸੀਂ ਜ਼ਰੂਰ ਖਾ ਸਕਦੇ ਹੋ, ਪਰ ਤੁਸੀਂ ਇੱਥੇ ਧਿਆਨ ਦੇਣਾ ਕਿ ਬਰਸਾਤਾਂ ਦੇ ਮੌਸਮ ਵਿੱਚ ਤੁਸੀਂ ਤਰਬੂਜ਼ ਜਾਂ ਖਰਬੂਜਾ ਜਿਹੜਾ ਅਸੀਂ ਖਾਣਾ ਉਹ ਨਹੀਂ ਖਾਣਾ। ਇਸ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਇਸ ਲਈ ਇਹਨਾਂ ਚੀਜ਼ਾਂ ਤੋਂ, ਤਰਬੂਜ਼ ਔਰ ਖਰਬੂਜਾ ਤੋਂ ਤੁਸੀਂ ਜ਼ਰੂਰ ਬਚਣਾ ਹੈ ਬਰਸਾਤਾਂ ਦੇ ਮੌਸਮ ਵਿੱਚ। ਪਰ ਤੁਸੀਂ ਸੇਬ ਹੈ, ਕੇਲਾ ਹੈ, ਨਾਸ਼ਪਤੀ, ਅੰਬ, ਇਹ ਇਹ ਜਿੰਨੇ ਵੀ ਫਰੂਟਸ ਹੁੰਦੇ ਨੇ, ਇਹਨਾਂ ਦਾ ਤੁਸੀਂ ਇਹਨਾਂ ਨੂੰ ਤੁਸੀਂ ਖਾ ਸਕਦੇ ਹੋ, ਸੇਵਨ ਕਰ ਸਕਦੇ ਹੋ। ਪਲਮਸ ਹੁੰਦੇ ਆ, ਜਾਮਣ ਬਹੁਤ ਅੱਛੇ ਹੁੰਦੇ ਆ ਇਸ ਮੌਸਮ ਦੇ ਵਿੱਚ ਖਾਣੇ। ਸੋ ਇਹਨਾਂ ਫਲਾਂ ਦਾ ਤੁਸੀਂ ਇਸਤੇਮਾਲ ਜੋ ਹੈ ਲਗਾਤਾਰ ਕਰ ਸਕਦੇ ਹੋ। ਔਰ ਕੀ ਚੀਜ਼ ਹੋਰ ਤੁਸੀਂ ਨਹੀਂ ਖਾਣੀ? ਦੇਖੋ, ਹਰੀ ਪੱਤੇਦਾਰ ਸਬਜ਼ੀਆਂ ਦੀ ਤਾਂ ਆਪਾਂ ਗੱਲ ਕੀਤੀ ਹੈ, ਸਪਰਾਊਟਸ ਜਿਹੜੇ ਆਪਾਂ ਬਣਾਉਂਦੇ ਆ ਉਸਦੇ ਉੱਪਰ ਵੀ ਤੁਸੀਂ ਇਹ ਧਿਆਨ ਦੇਣਾ ਹੈ ਕਿ ਕੱਚੇ ਸਪਰਾਊਟਸ ਨਹੀਂ ਖਾਣੇ ਆ। ਜੇ ਤੁਸੀਂ ਖਾਣੇ ਆ ਤਾਂ ਉਹਨਾਂ ਨੂੰ ਥੋੜਾ ਸਟੀਮ ਕਰ ਲਓ ਜਾਂ ਥੋੜਾ ਬੋਇਲ ਕਰ ਲਓ, ਉਸ ਤੋਂ ਬਾਅਦ ਯਾਨੀ ਪਕਾ ਕੇ ਜਿਹੜੀ ਵੀ ਚੀਜ਼ ਖਾਣੀ ਹੈ, ਸਬਜ਼ੀ ਜਿਹੜੀ ਵੀ ਤੁਸੀਂ ਖਾਣੀ ਉਹ ਪਕਾ ਕੇ ਖਾਣੀ ਹੈ, ਕੱਚੀ ਬਿਲਕੁਲ ਨਹੀਂ ਖਾਣੀ। ਔਰ ਖਾਸ ਤੌਰ ਤੇ ਦੇਖੋ, ਬਰਸਾਤਾਂ ਦਾ ਮੌਸਮ ਹੁੰਦਾ ਨਾ, ਤਾਂ ਕਈ ਵਾਰੀ ਪਕੌੜੇ ਖਾਣ ਦਾ ਬੜਾ ਜੀ ਕਰਦਾ ਹੈ, ਕੁਝ ਇਹੋ ਜਿਹੀਆਂ ਚੀਜ਼ਾਂ ਚਟਪਟੀਆਂ ਖਾਣ ਦਾ ਜੀ ਕਰਦਾ ਹੈ। ਕਦੇ ਕਦਾਰ ਖਾਓ, ਲੇਕਿਨ ਡੇਲੀ ਜੋ ਹੈ ਤੁਸੀਂ ਅਜਿਹੀਆਂ ਚੀਜ਼ਾਂ ਫਰਾਈ ਕਰ ਕਰਕੇ ਨਹੀਂ ਖਾਣੀਆਂ ਨੇ। ਇਹ ਵੀ ਜੋ ਹੈ ਤੁਹਾਨੂੰ ਹੈਲਥ ਇਸ਼ੂਜ਼ ਜੋ ਹੈ ਬਣਾ ਸਕਦੇ ਆ। ਤੇ ਖੁਦ ਨੂੰ ਹੈਲਦੀ ਰੱਖਣ ਦੇ ਲਈ ਇਹਨਾਂ ਸਾਰੀ ਚੀਜ਼ਾਂ ਦਾ ਤੁਸੀਂ ਧਿਆਨ ਜ਼ਰੂਰ ਦਿਓ। ਗਰਮ ਸੂਪ ਜੋ ਹੈ ਇਸ ਮੌਸਮ ਵਿੱਚ ਪੀਓਗੇ, ਬਹੁਤ ਫਾਇਦੇਮੰਦ ਰਹਿ ਸਕਦਾ ਹੈ। ਡਰਾਈ ਫਰੂਟਸ ਜਿਹੜੇ ਹੁੰਦੇ ਨੇ, ਰਾਤ ਨੂੰ ਭਿਗੋ ਕੇ ਅਗਲੇ ਦਿਨ ਸਵੇਰੇ ਤੁਸੀਂ ਖਾਓ, ਉਸ ਦੇ ਨਾਲ ਤੁਹਾਨੂੰ ਚੰਗੇ ਵਿਟਾਮਿਨਸ, ਮਿਨਰਲਸ ਮਿਲਣਗੇ ਤੇ ਨਾਲ ਦੇ ਨਾਲ ਤੁਹਾਡੀ ਇਮਿਊਨਿਟੀ ਜੋ ਹੈ ਵਧੀਆ ਬਣੀ ਰਹੇਗੀ। ਸੋ ਹਲਕਾ ਭੋਜਨ ਹੀ ਖਾਣਾ ਹੈ, ਇਹੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਨੀ ਹੈ। ਖਿਚੜੀ ਹੈ, ਦਲੀਆ ਹੈ, ਇਹਨਾਂ ਚੀਜ਼ਾਂ ਦੇ ਉੱਪਰ ਫੋਕਸ ਕਰੋ। ਔਰ ਜਦੋਂ ਅਸੀਂ ਦਾਲ ਦੀ ਖਿਚੜੀ ਬਣਾਉਂਦੇ ਹਾਂ, ਸਾਨੂੰ ਪ੍ਰੋਟੀਨ ਵੀ ਜੋ ਹੈ ਵਧੀਆ ਮਾਤਰਾ ਵਿੱਚ ਜ਼ਰੂਰ ਮਿਲਦਾ ਹੀ ਰਹੇਗਾ।
ਤੇ ਜਦੋਂ ਆਪਾਂ ਗੱਲ ਕਰੀਏ, ਕੋਸ਼ਿਸ਼ ਕਰੋ ਕਿ ਜਦੋਂ ਬਿਨਾਂ ਭੁੱਖ ਦੇ ਅਸੀਂ ਬਿਲਕੁਲ ਵੀ ਨਾ ਖਾਈਏ। ਜਦੋਂ ਅਸੀਂ ਬਿਨਾਂ ਭੁੱਖ ਦੇ ਕੋਈ ਚੀਜ਼ ਖਾਂਦੇ ਹਾਂ ਤਾਂ ਉਹਨੇ ਤੁਹਾਨੂੰ ਪਰੇਸ਼ਾਨ ਕਰਨਾ ਹੀ ਕਰਨਾ ਹੈ। ਬਰਸਾਤਾਂ ਦੇ ਮੌਸਮ ਵਿੱਚ ਵੈਸੇ ਵੀ ਕਈਆਂ ਨੂੰ ਭੁੱਖ ਲੱਗਣੀ ਬਹੁਤ ਘੱਟ ਜਾਂਦੀ ਹੈ ਜਾਂ ਫਿਰ ਭੁੱਖ ਨਹੀਂ ਹੁੰਦੀ, ਬਟ ਸਾਡਾ ਜੀ ਕਰ ਰਿਹਾ ਹੁੰਦਾ ਤਾਂ ਅਸੀਂ ਉਸ ਉੱਪਰ ਕਾਫੀ ਚੀਜ਼ਾਂ ਖਾ ਲੈਂਦੇ ਹਾਂ ਤੇ ਉਸ ਦੇ ਨਾਲ ਤੁਹਾਡੇ ਡਾਈਜੈਸ਼ਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਹਲਦੀ ਵਾਲਾ ਦੁੱਧ ਵੀ ਤੁਸੀਂ ਦਿਨ ਵਿੱਚ ਇੱਕ ਵਾਰ ਜ਼ਰੂਰ ਪੀਓ। ਹਲਦੀ ਵਾਲੇ ਦੁੱਧ ਦੇ ਆਪਣੇ ਅਨੇਕੋਂ ਹੀ ਫਾਇਦੇ ਨੇ, ਪਰ ਬਰਸਾਤਾਂ ਦੇ ਮੌਸਮ ਦੇ ਵਿੱਚ ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਹੈ ਤੇ ਇਮਿਊਨਿਟੀ ਸਟਰੋਂਗ ਹੋਏਗੀ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੋਂ ਜ਼ਰੂਰ ਬਚ ਸਕਦੇ ਹੋ। ਸੋ ਇਹਨਾਂ ਆਦਤਾਂ ਨੂੰ ਜ਼ਰੂਰ ਅਪਣਾਓ ਤਾਂ ਕਿ ਜਿਹੜਾ ਬਰਸਾਤਾਂ ਦਾ ਮੌਸਮ ਹੈ ਉਹ ਤੁਹਾਡਾ ਵਧੀਆ ਲੰਘੇ ਔਰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੋਂ, ਵਾਇਰਸ ਤੋਂ, ਇਨਫੈਕਸ਼ਨ ਤੋਂ, ਡਾਈਜੈਸ਼ਨ ਨੂੰ ਲੈ ਕੇ ਕਿਸੇ ਵੀ ਪ੍ਰੋਬਲਮ ਤੋਂ ਤੁਸੀਂ ਜ਼ਰੂਰ ਬਚ ਸਕੋ। ਉਮੀਦ ਕਰਦੀ ਹਾਂ ਵੀਡੀਓ ਅੱਜ ਦੀ ਤੁਹਾਨੂੰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।